ਫਿਰ ਮੈਂ ਦਿਨ ਬੰਨੂਗਾ, ਤਰੀਕ ਬੰਨੂਗਾ, ਫਿਰ ਤੁਸੀਂ ਪੁੱਛਣਾ ਤੁਸੀਂ ਜੋਸ਼ੀ ਹੈ। 41 ਦਿਨ ਚ ਧੌਣ ਤੇ ਗੋਡਾ ਰੱਖ ਕੇ ਇਹ ਵੀ ਹੋਣਾ ਅੱਜ ਤੇ ਤੁਹਾਨੂੰ ਦੱਸ ਦਿੱਤਾ, ਨੋਟ ਕਰ ਲਿਓ।
ਹੋਣਾ ਜੀ।
ਇਹ ਹੋਏਗਾ। ਸਿਰਫ ਇਸੇ ਸ਼ਸ਼ੋ ਪੰਜ ਚ ਪਏ ਹੋਏ ਹੈ ਕਿ ਇਸ ਨੂੰ ਬਣਾਉਣ ਤੇ ਬਾਅਦ ਕਦੇ ਸਾਡੀ ਸਰਕਾਰ ਪਲਟੂਗੀ, ਕਿਤੇ ਸਾਡੇ ਬੰਦੇ ਤਾਂ ਨਹੀਂ ਇਸ ਚਪੇਟ 'ਚ ਲੈ ਜਾਓਗੇ। ਕਹਿਣ ਦਾ ਮਤਲਬ ਹੈ ਨੀਅਤ ਸਾਫ਼ ਕਰਨੀ ਪੈਣੀ। ਸਟੈਂਡਿੰਗ ਕਮੇਟੀ ਜਿੱਦਾਂ ਇਹ ਬਣਾਈ ਹੈ, ਕਾਨੂੰਨ ਬਣਾਉਣ ਤੋਂ ਬਾਅਦ ਇਹਨਾਂ ਨੂੰ ਇੱਕ ਓਵਰਆਲ ਕਮੇਟੀ ਬਣਾਉਣੀ ਪੈਣੀ, ਜਿਹਦੇ ਵਿੱਚ ਸ਼੍ਰੋਮਣੀ ਪ੍ਰਬੰਧਕ ਕਮੇਟੀ, ਜਿਹ 'ਚ ਨਿਹੰਗ ਸਿੰਘ ਫੌਜਾਂ ਦੇ ਸੂਝਵਾਨ ਜਥੇਦਾਰ, ਉਹਦੇ ਵਿੱਚ ਵਿਰੋਧੀ ਧਿਰ ਵੀ, ਉਹ ਵੀ, ਤਾਂ ਕਿ ਜੇ ਕੋਈ ਇਹੋ ਜਿਹਾ ਮਸਲਾ ਆਵੇ ਪਹਿਲਾਂ ਉਹ ਉਹਨੂੰ ਮਸਲੇ ਨੂੰ ਵਿਚਾਰਨ। ਇਹਨਾਂ ਨੂੰ ਰਾਸਤਾ ਨਹੀਂ ਸਮਝ ਆ ਰਿਹਾ, ਇੱਕ ਚੀਜ਼। ਦੂਜੀ ਚੀਜ਼ ਇਹ ਦੇਖ ਰਹੇ ਵੀ ਇਹਦਾ ਪ੍ਰੋਫਿਟ ਫਾਇਦਾ ਕਾ ਦੇਣਾ, ਇਹਨੂੰ ਉਸ ਦਿਨ ਬਣਾਈਏ। ਸਿੰਘ ਦੀ ਨਹੀਂ ਫਿਕਰ ਹੈ ਇਹਨਾਂ ਨੂੰ। ਅੱਜ ਕੁੱਲੂ ਮਨਾਲੀ ਸਾਰੇ ਪੰਜਾਬ ਦੇ ਜ਼ਿਆਦਾਤਰ ਮੰਤਰੀ, ਐਮਐਲਏ ਕਿੱਥੇ ਅੱਜ ਕੱਲ੍ਹ? ਅੱਜ ਕੱਲ੍ਹ ਇਹ ਤੀਰਥ ਬਣਿਆ ਹੋਇਆ ਏ। ਇੱਥੇ ਜਾਗਦੀਆਂ ਜ਼ਮੀਰ ਵਾਲੇ ਖੜੇ ਆ, ਠੀਕ ਹੈ, ਘੁੰਮਣਾ ਫਿਰਨਾ ਹਰੇਕ ਦੀ ਆਪਣੀ ਜ਼ਿੰਦਗੀ ਹੈ, ਨਿੱਜੀ ਪਰਿਵਾਰਕ ਹੈ, ਪਰ ਅਸਲ ਜ਼ਿੰਦਗੀ ਉਹ ਦਾਅ ਤੇ ਉੱਤੇ ਲੱਗੀ ਹੈ। ਦੱਸੋ, ਉਸ ਬੰਦੇ ਨੇ ਨਾ ਤਾਂ ਕੋਈ ਇਲੈਕਸ਼ਨ ਲੜਨਾ, ਨਾ ਉਸ ਬੰਦੇ ਦਾ ਕੋਈ ਨਿੱਜੀ ਮਨਸ਼ਾ ਹੈ। 15 ਮਹੀਨੇ ਆਪਣੇ ਘਰ ਦੇ ਅੰਦਰ ਹੀ 2-4 ਦਿਨ ਡਿਟੇਨ ਕਰ ਦੋ ਨਾ ਕਿਸੇ ਨੂੰ, ਉਹਦੀਆਂ ਲੱਤਾਂ ਜਵਾਬ ਦੇਣ ਲੱਗ ਜਾਂਦੀਆਂ। ਉਹ ਰੱਬ ਦਾ ਜੀ ਪਤਾ ਨਹੀਂ ਕਿਹੜੀ ਕਿਸ ਤਰ੍ਹਾਂ ਦੇ ਨਾਲ ਬੈਠਾ ਏ।